ਦੇ ਰਸ ਭਿੰਨੇ ਕੀਰਤਨ ਸਰਵਣ ਕੀਤੇ ਹਨ। ਆਓ ਕੁਛ ਸਮਾਂ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਗੁਰਮਤਿ ਵਿਚਾਰਾਂ ਨਾਲ ਜੁੜਨ ਵਾਸਤੇ ਗੁਰੂ ਫਤਿਹ ਦੀ ਸਾਂਝ ਪਾਵੋ। ਸਾਰੇ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ amritsar ਸਾਹਿਬ ਤੋਂ ਲਾਹੌਰ ਨੂੰ ਤੁਰਨ ਲੱਗੇ ਸਨ ਤੇ ਸਤਿਗੁਰੂ ਜੀ ਨੂੰ ਪਤਾ ਸੀ ਗੁਰੂ ਨਾਨਕ ਸਾਹਿਬ ਦੇ ਸੱਚ ਦੇ ਮਾਰਗ ਤੇ ਤੁਰਦਿਆਂ ਜਿਹੜਾ ਸਫ਼ਰ ਬਟਾਲੇ ਦੀ ਕੰਧ ਤੋਂ ਸ਼ੁਰੂ ਹੋਇਆ ਉਹ ਸਰਹੰਦ ਦੀ ਕੰਧ ਤੱਕ ਜਾਣਾ ਹੈ, ਕਿਉਂਕਿ ਜਿਹੜੇ ਆਪਣੇ ਧਰਮ ਦੀ ਮਰਿਆਦਾ ਅਨੁਸਾਰ ਨਿਕਾਹ ਕਰਦੇ ਨੇ, ਆਪਣੇ ਧਰਮ ਦੀ ਮਰਿਆਦਾ ਅਨੁਸਾਰ ਬੇਦੀ ਰਚ ਕੇ ਵਿਆਹ ਕਰਦੇ ਨੇ, ਉਹਨਾਂ ਨੂੰ ਕਿੱਥੇ ਚੰਗਾ ਲੱਗਣਾ ਵੀ ਗੁਰੂ ਨਾਨਕ ਸਾਹਿਬ ਕਹਿਣ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਅਸੀਂ ਤੇ ਮੂਲ ਮੰਤਰ ਦੇ gurbani ਦੀਆਂ ਪਰਕਰਮਾ ਕਰਕੇ ਵਿਆਹ ਕਰਾਉਣਾ। ਬਟਾਲੇ ਦੀ ਕੰਧ ਤੋਂ ਸਫ਼ਰ ਸ਼ੁਰੂ ਹੋਇਆ ਤੇ ਸਰਹੰਦ ਦੀ ਕੰਧ ਤੱਕ ਗਿਆ। ਪਹਿਲਾਂ ਧੱਕਾ ਦੇ ਕੇ ਯਤਨ ਕੀਤਾ ਕਿ ਕੰਧ ਦੇ ਥੱਲੇ ਦੇ ਕੇ ਕੰਮ ਤਮਾਮ ਕਰ ਦਿਓ, ਪਰ ਬਚ ਗਏ। ਫਿਰ ਸੋਚਿਆ ਵੀ ਹੁਣ ਦੋ ਕੰਧਾਂ ਉਸਾਰਾਂਗੇ, ਇਹਦੇ ਵਿੱਚ ਚਿਣਾਂਗੇ। ਤੇ ਗੁਰੂ ਕੇ ਲਾਲਾਂ ਨੇ ਕਿਹਾ ਸੀ, ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ, ਕਹਿ ਰਹੇ ਹੈਂ ਹਮ ਤੁਝਕੋ ਖੁਦਾ ਕੀ ਜ਼ੁਬਾਨ ਸੇ। ਵੀ ਸੱਚ ਮਿਟਾਉਣ ਵਾਲੇ ਮਿਟ ਗਏ, ਪਰ ਸੱਚ ਨੂੰ ਨਾ ਕੋਈ ਕੈਦ ਕਰ ਸਕਦਾ, ਨਾ ਕੋਈ ਸਾੜ ਸਕਦਾ, ਨਾ ਕੋਈ ਕੱਟ ਸਕਦਾ, ਨਾ ਕੋਈ ਦੀਵਾਰਾਂ ਵਿੱਚ ਚਿਣ ਸਕਦਾ। ਇਹ ਤਾਂ ਸਚਿਆਰ ਆਪਣਾ ਆਪ ਮਿਟਾ ਕੇ ਦੱਸ ਦਿੰਦੇ ਨੇ ਵੀ ਅਸੀਂ ਲੋੜ ਪਈ ਤੇ ਆਪਣਾ ਆਪ ਮਿਟਾ ਕੇ ਵੀ ਸੱਚ ਦੀ ਅਜ਼ਮਤ ਨੂੰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ। ਸੱਚ ਨੂੰ ਨਹੀਂ ਕੋਈ ਮੇਟ ਸਕਿਆ, ਸੱਚ ਨੂੰ ਨਾ ਚੀਰਿਆ ਜਾ ਸਕਦਾ, ਨਾ ਡੋਬਿਆ ਜਾ ਸਕਦਾ, ਨਾ ਸਾੜਿਆ ਜਾ ਸਕਦਾ। ਇਹੀ ਕਾਰਨ ਕਿ ਜਿਹੜੇ ਸੱਚ ਦੇ ਧਾਰਨੀ ਨੇ ਉਹ ਭਾਵੇਂ ਸਰਬੰਸ ਕੁਰਬਾਨ ਹੋ ਜੇ ਫਿਰ ਵੀ ਫਤਿਹ ਦੀ ਚਿੱਠੀ ਲਿਖਦੇ ਨੇ ਜ਼ਫਰਨਾਮਾ, ਤੇ ਜਿਹੜੇ ਸੱਚ ਨਾਲੋਂ ਟੁੱਟ ਚੁੱਕੇ ਹੋਣ ਉਹ ਰਾਜ ਭਾਗ ਦੇ ਮਾਲਕ ਹੋ ਕੇ ਵੀ ਇੰਨਾ ਜ਼ੁਲਮੋ ਸਿਤਮ ਕਰਕੇ ਵੀ ਫਿਰ ਨਸੀਹਤਨਾਮਾ ਲਿਖਦੇ ਨੇ। ਕੂੜ ਦੇ ਧਾਰਨੀ ਨਸੀਹਤ ਹਾਰੀ ਹੋਈ ਚਿੱਠੀ ਲਿਖਦੇ ਨੇ। ਆਪਣੇ ਪੁੱਤਰ ਸ਼ਹਿਜ਼ਾਦਾ ਮੌਜਮ ਦੇ ਨਾਮ ਔਰੰਗਜ਼ੇਬ ਨੇ ਲਿਖੀ ਸੀ, ਨਸੀਹਤ ਕੀਤੀ ਸੀ ਉਹਨੂੰ। ਨਸੀਹਤ ਉਦੋਂ ਕੀਤੀ ਜਾਂਦੀ ਜਦੋਂ ਬੰਦਾ ਹਾਰ ਜਾਂਦਾ ਹੈ। ਤੇ ਸਤਿਗੁਰਾਂ ਨੇ ਜ਼ਫਰਨਾਮਾ, ਫਤਿਹਨਾਮਾ, ਫਤਿਹ ਦੀ ਚਿੱਠੀ ਲਿਖੀ ਸੀ ਤੇ ਉਹਦੇ ਵਿੱਚ ਬਕਾਇਦਾ ਔਰੰਗਜ਼ੇਬ ਨੂੰ ਮੁਖਾਤਬ ਹੋ ਕੇ ਕਿਹਾ ਸੀ, ਗਰ ਤੁਰਾ ਨਜ਼ਰ ਹਸਤ ਲਸ਼ਕਰ ਵਾ ਜਰ, ਕਿ ਮਾਰਾ ਨਿਗਾਹ ਅਸਤ ਜਜਦਾ ਸ਼ੁਕਰ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪਤਾ ਸੀ ਵੀ ਹੁਣ ਗੁਰੂ ਨਾਨਕ ਸਾਹਿਬ ਦੇ ਸੱਚ ਦੇ ਮਾਰਗ ਤੇ ਪਹਿਰੇਦਾਰੀ ਕਰਦਿਆਂ ਸਾਡੀ ਸ਼ਹਾਦਤ ਲਾਜ਼ਮੀ ਹੈ। ਜਦੋਂ ਤੁਰਨ ਲੱਗੇ ਨਾ, ਤੇ ਤੁਰਨ ਲੱਗਿਆਂ ਬਾਲਕ ਹਰਗੋਬਿੰਦ ਜੀ ਦੀ ਬਾਂਹ ਸੰਗਤ ਨੂੰ ਫੜਾਈ, ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਨੂੰ ਸਮਝਾਇਆ ਵੀ ਜੇ ਸਮੇਂ ਦੀ ਨਜ਼ਾਕਤ ਨੂੰ ਮੁੱਖ ਰੱਖਦਿਆਂ ਕੁਝ ਸਮਾਂ ਦੁਆਬੇ ਵਿੱਚ ਵੀ ਜਾਣਾ ਪਵੇ ਤੇ ਰਣਨੀਤੀ ਵਿਚਾਰ ਲੈਣੀ ਚਾਹੀਦੀ ਹੈ। ਸਭ ਕਹਿਣ ਲੱਗੇ ਅਸੀਂ ਲਾਹੌਰ ਚੱਲੇ ਆਂ, ਉੱਥੇ ਬਹੁਤ ਕੁਝ ਵਾਪਰ ਸਕਦਾ ਹੈ ਤੇ ਜੋ ਕੁਝ ਉੱਥੇ ਵਾਪਰਨਾ ਉਹਦੇ ਬਾਅਦ ਫਿਰ ਇਸ ਤਰੀਕੇ ਨਾਲ ਸ਼ਾਂਤਮਈ ਸ਼ਹਾਦਤ, ਇਹਦੀ ਜਗ੍ਹਾ ਜੇ ਕਿਤੇ ਵੀਰ ਰਸ ਵਾਲਾ ਰੂਪ ਧਾਰਨ ਕਰਕੇ ਉਹਨਾਂ ਨੂੰ ਦੱਸਿਆ ਜਾਵੇ ਵੀ ਜੇ ਪੰਜਵੇਂ ਜਾਮੇ ਵਿੱਚ ਅਸੀਂ ਸ਼ਾਂਤਮਈ ਸ਼ਹਾਦਤ ਪ੍ਰਾਪਤ ਕਰ ਸਕਦੇ ਹਾਂ ਤੇ ਫਿਰ ਛੇਵੇਂ ਜਾਮੇ ਦੇ ਵਿੱਚ ਵੀਰ ਰਸ ਵਾਲਾ ਰੂਪ ਵੀ ਪ੍ਰਗਟ ਕਰ ਸਕਦੇ ਹਾਂ। ਜੇ ਪੰਜਵੇਂ ਜਾਮੇ ਵਿੱਚ ਸ਼ਾਂਤੀ ਦੀ ਹੱਦ ਵਿਖਾਈ ਹੈ ਤੇ ਛੇਵੇਂ ਜਾਮੇ ਵਿੱਚ ਫਿਰ ਸਾਹਿਬ ਕਹਿਣ ਲੱਗੇ ਬਹਾਦਰੀ ਦੀ ਹੱਦ ਵੇਖੋ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਤੱਤੀ ਤਵੀ ਤੇ ਬਿਠਾ ਕੇ, ਦੇਗ ਵਿੱਚ ਉਬਾਲ ਕੇ, ਸੀਸ ਵਿੱਚ ਰੇਤਾ ਪਾ ਕੇ, ਰਾਵੀ ਦਰਿਆ ਦੇ ਠੰਡੇ ਜਲ ਵਿੱਚ ਡੋਬ ਡੋਬ ਕੇ ਹੋਈ ਹੈ। ਪਰ ਕਿਹਾ ਗਿਆ ਕਿ ਗੁਰੂ ਅਰਜਨ ਦੇਵ ਜੀ ਦਾ ਸੀਸ ਲੱਗਾ ਹੈ। ਜਿਹੜਾ ਪੰਥ ਪ੍ਰਕਾਸ਼ ਹੈ ਨਾ, ਇੱਕ ਤਾਂ ਗਿਆਨੀ ਗਿਆਨ ਸਿੰਘ ਹੋਰਾਂ ਲਿਖਿਆ, ਇੱਕ ਪੰਥ ਪ੍ਰਕਾਸ਼ ਜਿਹਨੂੰ ਪ੍ਰਾਚੀਨ ਪੰਥ ਪ੍ਰਕਾਸ਼ ਕਿਹਾ ਜਾਂਦਾ, ਜਿਹੜੇ ਭਾਈ ਰਤਨ ਸਿੰਘ ਭੰਗੂ, ਜਿਹੜੇ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਕੱਟਿਆ ਸੀ ਨਾ, ਉਹਨਾਂ ਵਿੱਚੋਂ ਬਾਬਾ ਮਹਿਤਾਬ ਸਿੰਘ ਉਹਨਾਂ ਦੀ ਕੁੱਲ ਦੇ ਵਿੱਚ ਪੈਦਾ ਹੋਏ ਨੇ ਭਾਈ ਰਤਨ ਸਿੰਘ ਜੀ ਭੰਗੂ, ਜਿਨ੍ਹਾਂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ। ਉਹਦੇ ਵਿੱਚ ਉਹਨਾਂ ਜ਼ਿਕਰ ਕੀਤਾ ਵੀ ਚਾਹੇ ਉਹ ਹਿੰਦੂ ਹੋਣ, ਮੁਸਲਮਾਨ ਹੋਣ, ਚਾਹੇ ਕੋਈ ਹੋਰ ਹੋਵੇ, ਉਹਨਾਂ ਨੇ ਮੁਖਾਤਬ ਹੋ ਕੇ ਕਿਹਾ, ਕਹਿਣ ਲੱਗੇ ਕੀ ਕੀ ਨਹੀਂ ਕੀਤਾ ਤੁਸੀਂ ਸਾਡੇ ਨਾਲ, ਕੀ ਗੁਰੂ ਅਰਜਨ ਦਰਿਆਏ ਨਾ ਬੋੜਿਓ? ਕੀ ਤੁਸੀਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਦੇਗ ਵਿੱਚ ਉਬਾਲ ਕੇ ਫਿਰ ਰਾਵੀ ਨਦੀ ਦੇ ਠੰਡੇ ਜਲ ਵਿੱਚ ਨਹੀਂ ਡੋਬਿਆ? ਕੀ ਗੁਰੂ ਅਰਜਨ ਦਰਿਆਏ ਨਾ ਬੋੜਿਓ? ਕੀ ਗੁਰੂ ਤੇਗ ਬਹਾਦਰ ਸਾਹਿਬ ਸੀਸ ਨਾ ਤੋੜਿਓ? ਕੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਨਹੀਂ ਕੱਟਿਆ? ਚਾਹੇ ਉਹ ਹਿੰਦੂ ਪਹਾੜੀ ਰਾਜੇ ਸਨ, ਚਾਹੇ ਔਰੰਗਜ਼ੇਬ ਦੀ ਹਕੂਮਤ ਸੀ, ਇਹ ਸਾਰਾ ਕਾਰਨ ਬਣਿਆ ਇਸੇ ਕਰਕੇ। ਤੇ ਅੱਗੇ ਉਹਨਾਂ ਨੇ ਲਿਖਿਆ, ਕਹਿਣ ਲੱਗੇ ਕਿ ਸਾਹਿਬਜ਼ਾਦੇ ਨਾਹੇ ਮਰਾਏ ਕਿ ਸ਼ੀਰ ਖੋਰ ਨਾਹੇ ਕੁਹਾਏ। ਕੀ ਤੁਸੀਂ ਸਾਹਿਬਜ਼ਾਦਿਆਂ ਨੂੰ ਸੁੱਚਾ ਨੰਦ ਵਰਗਿਆਂ ਨੇ ਨੀਹਾਂ ਵਿੱਚ ਨਹੀਂ ਚਿਣਵਾਇਆ ਜਾਂ ਸੂਬਾ ਸਰਹੰਦ ਦੇ ਹੁਕਮ ਸਦਕਾ ਨੀਹਾਂ ਵਿੱਚ ਨਹੀਂ ਚਿਣਿਆ ਗਿਆ? ਸ਼ੀਰਖੋਰ ਜਿਹੜੇ ਦੁੱਧ ਪੀਣ ਵਾਲੇ ਬਾਲਕ ਸਨ, ਅਜੇ ਛੋਟੀ ਅਵਸਥਾ ਸੀ, ਤੁਸੀਂ ਕਿਹੜਾ ਕਿਹੜਾ ਜ਼ੁਲਮ ਜਿਹੜਾ ਉਹ ਸਾਡੇ ਤੇ ਨਹੀਂ ਕੀਤਾ? ਭਾਵ ਹਰ ਤਰ੍ਹਾਂ ਦਾ ਜ਼ੁਲਮ ਤੁਸੀਂ ਸਾਡੇ ਤੇ ਢਾਇਆ। ਤੇ ਜਦੋਂ ਗੁਰੂ ਅਰਜਨ ਦੇਵ ਜੀ ਤੁਰਨ ਲੱਗੇ ਸਨ, ਸਾਡੀ ਤਵਾਰੀਖ ਕਹਿੰਦੀ ਹੈ ਕਿ ਸਿੱਖਾਂ ਨੂੰ ਕੀਤੀ ਸਪੁਰਦ ਹਰਗੋਬਿੰਦ ਦੀ ਬਾਂਹ ਪਕੜਾਈ, ਸਾਡਾ ਲੱਗੇਗਾ ਸੀਸ। ਸਾਹਿਬ ਜੀ ਨੇ ਕਿਹਾ ਸੀ ਅਸੀਂ ਲਾਹੌਰ ਚੱਲੇ ਹਾਂ। ਸਾਹਿਬ ਜੀ ਤੁਰਨ ਲੱਗਿਆਂ ਜਿੱਥੇ ਬਾਲਕ ਹਰਗੋਬਿੰਦ ਜੀ ਦੀ ਬਾਂਹ ਸੰਗਤ ਨੂੰ ਪਕੜਾਉਂਦੇ ਨੇ, ਸਿੱਖਾਂ ਨੂੰ ਕੀਤੀ ਸਪੁਰਦ ਹਰਗੋਬਿੰਦ ਦੀ ਬਾਂਹ ਪਕੜਾਈ, ਭਾਈ ਗੁਰਦਾਸ ਨੂੰ ਬੈਠ ਸਮਝਾਇਆ, ਸਾਡਾ ਲੱਗੇਗਾ ਸੀਸ ਨਿਹਚਾ ਹੈ ਆਇਆ। ਅਸਾਂ ਹੋਇਆ ਤੁਰਕਾਂ ਵਿੱਚ ਜਾਣਾ, ਉਹਨਾਂ ਕਰਨੀ ਹੈ ਹੁੱਜਤ, ਤੁਸੀਂ ਦੁਆਬੇ ਵਿੱਚ ਰੱਖਣਾ ਟਿਕਾਣਾ। ਛੁੱਟੇਗਾ ਸਰੀਰ ਸੰਸਾ ਨਹੀਂ ਕੋਏ, ਰਜਾਏ ਖੁਦਾਵੰਦ ਦੀ ਇਸੇ ਤਰ੍ਹਾਂ ਹੋਏ। ਸਾਹਿਬ ਕਹਿਣ ਲੱਗੇ ਸਿਰ ਲੱਗਣਾ ਹੈ, ਭਾਵੇਂ ਕਿ ਸਤਿਗੁਰੂ ਜੀ ਦਾ ਸੀਸ ਧੜ ਨਾਲ ਜੁੜਿਆ ਰਿਹਾ, ਨੌਵੇਂ ਜਾਮੇ ਵਿੱਚ ਸੀਸ ਜਿਹੜਾ ਸੀ ਉਹ ਧੜ ਤੋਂ ਜੁਦਾ ਕੀਤਾ ਗਿਆ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ। ਪਰ ਪੰਜਵੇਂ ਪਾਤਸ਼ਾਹ ਬਾਰੇ ਵੀ ਇਹ ਸ਼ਬਦ ਵਰਤੇ ਗਏ ਨੇ, ਕਿਉਂਕਿ ਹਰ ਸ਼ਹਾਦਤ ਨੂੰ ਸਿਰ ਲੱਗਣਾ ਕਿਹਾ ਜਾਂਦਾ ਹੈ। ਤੇ ਜਦੋਂ ਅਸੀਂ ਅਰਦਾਸ ਵਿੱਚ ਵੀ ਯਾਦ ਕਰਦੇ ਹਾਂ, ਕਿਉਂਕਿ ਸ਼ਹੀਦਾਂ ਨੂੰ, ਸੂਰਮਿਆਂ ਨੂੰ ਸਤਿਗੁਰੂ ਜੀ ਨੇ ਬੜਾ ਸਤਿਕਾਰ ਦਿੱਤਾ ਹੈ ਬਾਣੀ ਵਿੱਚ ਵੀ। ਸੂਰਮਿਆਂ ਦੀ ਗੱਲ ਕਰਦਿਆਂ ਸਤਿਗੁਰੂ ਜੀ ਬਚਨ ਕਹਿੰਦੇ ਨੇ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਸੋ ਸੂਰਾ ਵਰਿਆਮ ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਤੇ ਗਰੀਬ ਨਵਾਜ ਨੇ ਉਹਨਾਂ ਯੋਧਿਆਂ, ਉਹਨਾਂ ਮਹਾਬਲੀਆਂ ਨੂੰ ਬੜੀ ਉੱਚੀ ਅਵਸਥਾ ਦੇ ਧਾਰਨੀ ਦੱਸਿਆ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ। ਉੱਥੇ ਯੋਧੇ ਮਹਾਬਲੀ ਸੂਰਮੇ ਵਸਦੇ ਨੇ। ਕਰਮ ਖੰਡ ਪਹਿਲਾ ਖੰਡ ਧਰਮ ਖੰਡ ਹੈ, ਦੂਸਰਾ ਖੰਡ ਗਿਆਨ ਖੰਡ, ਕਿਉਂਕਿ ਗਿਆਨ ਹੋਵੇਗਾ ਤੇ ਧਰਮ ਨੇ ਕਾਇਮ ਰਹਿਣਾ ਹੈ। ਜਹਾਂ ਗਿਆਨ ਤੈ ਧਰਮ ਹੈ। ਹੁਣ ਜਦੋਂ ਧਰਮ ਦਾ ਗਿਆਨ ਹੀ ਨਹੀਂ ਸਾਡੇ ਕੋਲ ਤੇ ਧਰਮ ਕਿੱਥੇ ਟਿਕੇਗਾ? ਧਰਮ ਪੰਖ ਕਰ ਉੱਡ ਰਿਹਾ। ਇਸੇ ਕਰਕੇ ਅੱਜ ਧਰਮ ਤੋਂ ਉਲਟ ਸਿੱਖ ਕੌਮ ਵੀ ਕਰਮ ਕਰਦੇ ਹੋਈ ਦਿਖਾਈ ਦਿੰਦੀ, ਕਿਉਂਕਿ ਧਰਮ ਦਾ ਗਿਆਨ ਹੀ ਨਹੀਂ। ਗਿਆਨ ਤਾਂ ਇਹ ਸੀ ਵੀ ਵਰਤ ਨਹੀਂ ਰੱਖਣੇ, ਸ਼ਰਾਧ ਨਹੀਂ ਕਰਨੇ, ਮੜੀਆਂ ਦੀ ਪੂਜਾ ਨਹੀਂ ਕਰਨੀ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ, ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਗਿਆਨ ਇਹ ਸੀ ਵੀ ਜਿਉਂਦੇ ਮਾਂ ਬਾਪ ਦੀ ਸੇਵਾ ਕਰ ਲੋ, ਸ਼ਰਾਧਾਂ ਦਾ ਕੋਈ ਲਾਭ ਨਹੀਂ। ਜੀਵਤ ਪਿੱਤਰ ਨਾ ਮਾਨੈ ਕੋ, ਮੂਏ ਸਰਾਧ ਕਰਾਈ, ਪਿੱਤਰ ਵੀ ਬਪਰੇ ਕਉ ਕੋ ਪਾਵੈ, ਕਊਆ ਕੂਕਰ ਖਾਹੀ। ਜੇ gurbani ਦੇ ਸਿਲੇਬਸ ਮੁਤਾਬਕ ਅਸੀਂ ਜਿਉਂਦੇ ਮਾਂ-ਬਾਪ ਦੀ ਸੇਵਾ ਕਰਾਂਗੇ ਤਾਂ ਅਸੀਂ ਪਾਸ ਹੋ ਜਾਵਾਂਗੇ, ਤੇ ਜੇ ਜਿਉਂਦੇ ਮਾਂ-ਬਾਪ ਨੂੰ ਪੁੱਛਿਆ ਨਹੀਂ ਤੇ ਮਰਨ ਤੋਂ ਬਾਅਦ ਸ਼ਰਾਧ ਕੀਤੇ, ਫਿਰ ਕਾਂਟਾ ਹੀ ਵੱਜਣਾ ਵੀ ਤੁਸੀਂ ਫੇਲ ਹੋ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਹੋਰ ਜਿਹੜਾ ਪਖੰਡਵਾਦ ਜਾਂ ਕਰਮਕਾਂਡ ਹੈ, ਇੱਕ ਤਿਲ ਜਿੰਨਾ ਵੀ ਉਹਦਾ ਮੁੱਲ ਨਹੀਂ ਜੇ ਪੈਣਾ, ਉਹਨੂੰ ਠੀਕ ਨਹੀਂ ਸਮਝਿਆ ਜਾਣਾ, ਕਿਉਂਕਿ ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਏ। ਨਾਨਕ ਕੈ ਘਰ ਕੇਵਲ ਨਾਮ। ਕੇਵਲ ਦਾ ਮਤਲਬ ਹੁੰਦਾ ਵੀ ਬੰਦਗੀ ਤੋਂ ਬਿਨਾਂ ਹੋਰ ਕੋਈ ਕਰਮਕਾਂਡ ਜਾਂ ਪਖੰਡਵਾਦ ਨਹੀਂ। ਕੇਵਲ ਬੰਦਗੀ, ਕੇਵਲ ਉਹਦੀ ਸਿਫਤ ਸਲਾਹ, ਕੇਵਲ ਨਾਮ ਸਿਮਰਨ, ਕੇਵਲ ਉਹਦੀ ਇਬਾਦਤ ਜਿਹੜੀ ਹੈ ਉਹਨੂੰ ਧਰਮ ਮੰਨਿਆ ਗਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਿੰਨਾ ਸੌਖਾ ਧਰਮ ਹੈ ਵੀ ਜਿਨ੍ਹਾਂ ਨੇ ਵੀ ਤੇਰੀ ਸਿਫਤ ਸਲਾਹ ਕੀਤੀ, ਜਿਨ੍ਹਾਂ ਨੇ ਤੇਰੇ ਗੁਣ ਗਾਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ ਹੈ, ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਫਿਰ ਚਾਹੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਾਰ ਧਰਮ ਯੁੱਧ ਲੜੇ, ਚਾਹੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਉਹਨਾਂ ਦੇ ਸਾਹਮਣੇ ਤਿੰਨ ਗੁਰਸਿੱਖਾਂ ਦੀ ਸ਼ਹਾਦਤ, ਦਸ਼ਮੇਸ਼ ਪਿਤਾ ਜੀ ਨੇ ਸਰਬੰਸ ਤੱਕ ਕੁਰਬਾਨ ਕਰ ਦਿੱਤਾ। ਉਸ ਤੋਂ ਬਾਅਦ ਤਾਂ ਸ਼ਹਾਦਤਾਂ ਦੀ ਝੜੀ ਲੱਗ ਗਈ। ਜੇ ਗੁਰੂ ਪਿਆਰ ਵਿੱਚ ਭਿੱਜ ਕੇ ਪੰਜਾਂ ਪਿਆਰਿਆਂ ਨੇ ਸਿਰ ਅਰਪਣ ਕੀਤੇ ਸਨ, ਤੇ ਵੇਖੋ ਸਿੱਖ ਧਰਮ ਦੇ ਅੰਦਰ ਜਿੱਥੇ ਚਾਰ ਸਾਹਿਬਜ਼ਾਦਿਆਂ ਦੀ ਪਦਵੀ ਹੈ, 40 ਮੁਕਤਿਆਂ ਦੀ ਪਦਵੀ ਹੈ, ਨਾਮ ਜਪਣ ਵਾਲਿਆਂ ਦੀ ਪਦਵੀ ਹੈ, ਉੱਥੇ ਪੰਜ ਪਿਆਰਿਆਂ ਦੀ ਵੀ ਪਦਵੀ ਹੈ। ਸਾਹਿਬ ਨੇ ਕਿਹਾ ਇਹ ਮੇਰੇ 5 ਬਿਲਵਡ ਨੇ, ਇਹ ਮੇਰੇ ਸਭ ਤੋਂ ਪਿਆਰੇ ਨੇ ਜਿਨ੍ਹਾਂ ਨੇ ਗੁਰੂ ਪਿਆਰ ਵਿੱਚ ਭਿੱਜ ਕੇ ਆਪਣੇ ਸਿਰ ਗੁਰੂ ਨੂੰ ਅਰਪਣ ਕੀਤੇ ਸਨ। ਤੇ ਉਹਦੇ ਬਾਅਦ ਤੇ ਝੜੀ ਲੱਗ ਗਈ, ਸੈਂਕੜੇ ਚਰਖੜੀਆਂ ਤੇ ਚੜ੍ਹਨ ਵਾਲੇ, ਆਰਿਆਂ ਨਾਲ ਚੀਰੇ ਜਾਣ ਵਾਲੇ, ਰੰਬੀਆਂ ਨਾਲ ਖੋਪਰ ਲਾਹੁਣ ਵਾਲੇ, ਸੱਚਮੁੱਚ ਆਪਣਾ ਆਪ ਕੁਰਬਾਨ ਕਰਨ ਵਾਲੇ, ਤੋਪਾਂ ਤੇ ਟੈਂਕਾਂ ਸਾਹਮਣੇ ਖੜੋ ਜਾਣ ਵਾਲੇ, ਫਾਂਸੀਆਂ ਦੇ ਰੱਸੇ ਚੁੰਮਣ ਵਾਲੇ, ਗੋਲੀਆਂ ਦੀ ਵਾਛੜ ਆਪਣੇ ਤਨ ਤੇ ਸਹਾਰਨ ਵਾਲੇ ਤਿਆਰ ਹੋ ਗਏ। ਤੇ ਜਦੋਂ ਸੱਚਮੁੱਚ ਅਸੀਂ ਇਹ ਸਾਰੀਆਂ ਸ਼ਹਾਦਤਾਂ ਵੇਖਦੇ ਹਾਂ, ਭਾਵੇਂ ਉਹ ਸ਼ਾਂਤਮਈ ਸ਼ਹਾਦਤਾਂ ਨੇ ਚਾਹੇ ਜੁਝਾਰੂ ਸ਼ਹਾਦਤਾਂ ਨੇ, ਅਰਦਾਸ ਵਿੱਚ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਅਰਦਾਸ ਦੀ ਜਿਹੜੀ ਸ਼ੁਰੂਆਤ ਹੈ ਨਾ, ਉਹਦੇ ਵਿੱਚ ਅਕਾਲ ਪੁਰਖ waheguru, 10 ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਫਿਰ ਅਸੀਂ ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤਿਆਂ, ਜਦੋਂ ਇਹ ਪੌੜੀਆਂ ਪੜ੍ਹਦੇ ਹਾਂ ਤੇ ਸਾਨੂੰ ਇੱਕ ਵਿਸ਼ਵਾਸ ਆਉਂਦਾ, ਮਾਲਕ ਜੀ ਅਸੀਂ ਤੁਹਾਡੇ ਅੱਗੇ ਅਰਦਾਸ ਕਰ ਰਹੇ ਹਾਂ, ਪਰ ਇਕੱਲੇ ਨਹੀਂ, 10 ਪਾਤਸ਼ਾਹੀਆਂ ਨੂੰ ਸਾਖੀ ਮੰਨ ਕੇ, ਕਿਉਂਕਿ ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ, ਇਕੱਲੇ ਨਹੀਂ, ਗੁਰੂ ਨਾਨਕ ਨੂੰ ਨਾਲ ਲੈ ਕੇ ਆਏ। ਅਰਦਾਸ ਵਿੱਚ ਭੁੱਲਾਂ ਬਖਸ਼ਾਉਣੀਆਂ ਹੁੰਦੀਆਂ ਨੇ ਨਾ, ਤੇ ਕਈ ਵਾਰ ਬੰਦਾ ਜਦੋਂ ਕੋਈ ਭੁੱਲ ਕਰੇ ਤੇ ਮਾਂ ਪਿਓ ਘਰ ਨਾ ਨਾ ਵੜਨ ਦਵੇ, ਤੇ ਫਿਰ ਇੱਕੋ ਹੀ ਤਰੀਕਾ ਹੈ, ਫਿਰ ਬਰਾਦਰੀ ਨੂੰ ਨਾਲ ਲੈ ਕੇ ਜਾਈਦਾ ਤੇ ਮਾਂ ਪਿਓ ਕਹਿੰਦੇ ਨੇ ਵੀ ਤੂੰ ਜਿਹੜੀ ਭੁੱਲ ਕੀਤੀ ਆ ਇਹ ਬਖਸ਼ਣ ਯੋਗ ਨਹੀਂ ਸੀ, ਪਰ ਜਿਨ੍ਹਾਂ ਨੂੰ ਨਾਲ ਲੈ ਕੇ ਆਇਆ ਇਹਨਾਂ ਕਰਕੇ ਤੈਨੂੰ ਬਖਸ਼ ਦਿੰਨੇ ਆ। ਤੇ ਅਸੀਂ ਵੀ ਜਦੋਂ ਅਰਦਾਸ ਕਰਦੇ ਅਸੀਂ ਕਹਿੰਦੇ ਇਕੱਲੇ ਨਹੀਂ ਆਏ, 10 ਪਾਤਸ਼ਾਹੀਆਂ, ਇੱਥੇ ਤੱਕ ਕਿ ਪੰਜ ਪਿਆਰੇ ਸਾਹਿਬਾਨ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ। ਇਹ ਸਾਰੇ ਸਾਖੀ ਨੇ, ਸਾਰੇ ਨਾਲ ਨੇ, ਕਿਰਪਾ ਕਰੋ ਅਰਦਾਸ ਵਿੱਚ ਸ਼ਾਮਲ ਨੇ। ਤੇ ਜਦੋਂ ਅਸੀਂ ਅਰਦਾਸ ਵਿੱਚ ਉਹਨਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਤੇ ਸੱਚਮੁੱਚ ਸਿਰ ਸਾਰਿਆਂ ਦੇ ਲੱਗੇ ਨੇ, ਪਰ ਜਦੋਂ ਜਿਨ੍ਹਾਂ ਦੇ ਸੀਸ ਕੱਟੇ ਗਏ, ਸਾਡੀ ਸੁਰਤ ਜਿਹੜੀ ਹੈ ਇੱਕਦਮ ਉਹਨਾਂ ਵੱਲ ਜਾਵੇਗੀ ਜਿਨ੍ਹਾਂ ਵਿੱਚੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਜਾਂ ਭਾਈ ਰਾਮ ਸਿੰਘ ਜੀ ਜਾਂ ਉਹਨਾਂ ਦੇ ਹੋਰ ਸਹਿਯੋਗੀ ਸਾਥੀ ਜਿਹੜੇ ਸਨ, ਜਿਨ੍ਹਾਂ ਨੂੰ ਤੁਸੀਂ ਹਰ ਸਾਲ ਯਾਦ ਕਰਦੇ ਹੋ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਉਹ ਧਰਮ ਜਿਹੜਾ ਅੱਜ ਅਸੀਂ ਛੱਡੀ ਬੈਠੇ ਹਾਂ। ਕੋਟਾਨ ਕੋਟ ਸ਼ੁਕਰ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ, ਅਕਾਲ ਪੁਰਖ waheguru ਜੀ ਦਾ, ਆਪ ਸਾਰੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਦਾਸ ਨੂੰ ਸਮਾਂ ਦੇ ਕੇ ਨਵਾਜਿਆ ਹੈ। ਫਿਰ ਕਿਤੇ ਸਮਾਂ ਮਿਲਿਆ ਤੇ ਜ਼ਰੂਰ ਹਾਜ਼ਰੀ ਭਰ ਕੇ ਆਪ ਸੰਗਤਾਂ ਦੇ ਦਰਸ਼ਨ ਕਰਾਂਗੇ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਤੋਂ ਖਿਮਾ ਕਰ ਦੇਣਾ। ਬੁਲਾਓ ਫਤਿਹ ਸਾਰੇ ਪਿਆਰ ਸਹਿਤ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।